ਪੰਚਤੇ 6 ਦਸੰਬਰ ਦੀ ਰਾਤ ਨੂੰ ਸਟਾਕ ਰੋਡ ਦੇ ਉੱਤੇ ਇੱਕ ਵਾਰਦਾਤ ਹੋਈ ਸੀ ਸਾਰਿਆਂ ਨੂੰ ਪੱਤਰਕਾਰ ਭਈ ਨੂੰ ਪਤਾ ਹੈ ਜਿਸ ਦੋ ਲੜਕੇ ਰਾਤ ਨੂੰ ਇੰਜਰਡ ਹੋਏ ਸੀ ਜਿਨ੍ਹਾਂ ਵਿੱਚ ਇੱਕ ਲੜਕੇ ਦਾ ਨਾਮ ਸੀ ਸੌਰਵ ਮਿਗਿਆਨ ਔਰ ਦੂਜੇ ਦਾ ਚੰਦਨ ਕੁਮਾਰ ਦੋਨੋਂ ਦੇ ਫਾਇਰ ਇੰਜਰੀਜ਼ ਹੋਈਆਂ ਸੀ ਇਹ ਦਸੰਬਰ ਦੇ ਵਿੱਚ 366 ਨੰਬਰ ਮਕਦਮਾ ਸਿਵਲਾਈ ਪੁਲਿਸ ਵਿੱਚ ਦਰਜ ਸੀ ਤੋਂ ਤੋ ਫਰੈਂਸ ਦੀ ਜੁਰਮਨੀ ਨਵੀਅਤੀ ਦੇਖਦੇ ਮੌਜੂਦ ਐਸਐਸਪੀ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਨੇ ਇਹਨਾਂ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਸੀ ਮੇਰੀ ਸੁਪਰਵਾਈਜ਼ਿੰਗ ਦੇ ਵਿੱਚ ਨੌਨ ਡੀਐਸਪੀ ਡੀ ਔਰ ਡੀਐਸਪੀ ਸਬੰਧਨ ਸੰਜੀਤ ਕੁਮਾਰ ਜੀ ਤੋ ਉਸ ਤਪੇਸ਼ ਨੂੰ ਅੱਗੇ ਵਧਿਆ ਟੈਕਨੀਕਲੀ ਔਰ ਮੁਕਤਾ ਦੇ ਸਾਡੇ ਸੋਰਸ ਨਾਲ ਦੀ ਇਨਫੋਰਮੇਸ਼ਨ ਤੇ ਅਸੀਂ ਇੱਕ ਨੂੰ ਲੜਕਾ ਦਾ ਪਿਤਾ ਮਸ਼ਾਲ ਔਰ ਉਸ ਮੁਕਦਮੇ 'ਚ ਇੱਕ ਲੜਕਾ ਨਾਮ ਨੇਟ ਹੋਇਆ ਸੀ ਜਿਸ ਕਾਰਨ ਤੇ ਉਹ ਵੀ ਪਡਤਾਲ ਦੇ ਦੌਰਾਨ ਉਸੇ ਸੰਦਰਭ ਦੇ ਵਿੱਚ ਤਤਤੀਸ਼ ਅੱਗੇ ਚੱਲਦੇ ਸਾਡੀ ਸੀਆਈਏ ਦੀ ਟੀਮ ਤੇ ਸਾਡੀ ਬਾਕੀ ਟੀਮਾਂ ਨੇ ਇੱਕ ਲੜਕੇ ਨੂੰ ਅਸੀਂ ਰੈਸਟ ਕੀਤਾ ਹੈਗਾ ਜਿਹਦੇ ਕੋਲ ਇੱਕ 32 30 ਰੋੜ ਦਾ ਸਟਾਰ ਮਾਰਕਾ ਸਿਸਟਮ ਬ੍ਰਾਂਡ ਹੋਇਆ ਜਿਵੇਂ ਜਿਹਨੂੰ ਪਿਕਚਰ ਦਿਖਾਉ ਸਰਦਾ ਹੈ ਤੇ ਨਾਲ ਉਹਦੇ ਲਾਈਵ ਕਾ

ये बहुत वो रिकवरी है और इसे अगे असी तोरते हैं ये असर फॉरवर्ड लिंकिज और बैकवर्ड लिंकिज उन्होंने स्टैबलिश कर रहे हैं और यदि फाइनेंशियल इन्वेस्टिगेशन भी असं नाल, नाल कर रहे हैं तो ये सिटी सबजी संजीव कुमार और डिस्ट्रिक्ट बटाला पुलिस भी बहुत अच्छी उपलब्धि है सराहना योग ਜਿਹੜੇ ਦੋ ਜਖਮੀ ਹੋਏ ਉਹਨਾਂ ਤੇ ਜਿਹੜੀ ਫਾਇਰਿੰਗ ਹੋਈ ਉਹਦੇ ਵਿੱਚ ਕੀ ਨਿਕਲ ਕੇ ਆਇਆ ਕਿਉਂ ਉਹਨਾਂ ਤੇ ਫਾਇਰਿੰਗ ਹੋਈ ਜਾਂ ਕਿਦਾਂ ਹੋਈ ਚੱਲਦੀ ਹੈ ਉਹ ਰਾਤ ਦਾ ਟਾਈਮ ਸੀਗਾ ਜੀ ਇਹ ਜਿਹੜੇ ਲੜਕੇ ਦੋ ਇੰਜਰਡ ਹੋਏ ਸੀ ਜਿਹੜੀ ਇੱਕ ਸੌਰਭੀ ਸੱਜੀ ਲੱਤ ਵਿੱਚ ਗੋਲੀ ਲੱਗੀ ਸੀ ਔਰ ਇਹਨਾਂ ਦਾ ਰਸਤੇ 'ਤੇ ਮਾਰਕੇ ਕਿਉਂਕਿ ਉਹ ਬੱਚੇ ਕਿਤੇ ਸੜਕ 'ਤੇ ਜਾ ਰਹੇ ਸੀ ਤੇ ਇਸੇ ਵੈਨ ਨੂੰ ਈਗਲ ਦੀ ਹੋ ਸੀਗਾ ਇਸੇ ਤੇ ਕਿਉਂਕਿ ਉਹਨੇ ਫਾਇਰ ਕਰਤੇ ਔਰ ਇਹਨਾਂ ਕੋਲ ਜਤਨ ਵੀਰ ਕਬਰ ਹੋਇਆ ਸਮਝ ਨਹੀਂ ਦੇ ਕਿ ਨਾ ਕੋ ਹੋਰ ਵੀ ਜਤਨ ਕਬਰ ਹੋਣ ਦੀ ਸੰਭਾਵਨਾ ਹੈ ਸਾਨੂੰ ਇਹ ਪਤਾ ਲੱਗਾ ਬਈ ਹੈਰੋਇਨ ਜਿਹੜੀ ਇਹਨਾਂ ਕੋਲ ਕਾਬੂ ਕਿੱਥੋਂ ਲਿਆਂਦੀ ਜਾਂ ਕਿਾ ਕਿਸ ਮਕਸਦ ਨਾਲ ਲਿਆਂਦੀ ਕਿਦੋਂ ਇਹਨਾਂ ਨੂੰ ਹਾਂ ਇਹ ਬਹੁਤ ਅਹਿਮ ਸਵਾਲ ਹੈ ਤੁਹਾਡਾ ਔਰ ਇਹ ਸਸ ਸੰਬੰਧਕ ਤਸੀਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜਿਹੜਾ ਇਹਨਾਂ ਜਿਹੜਾ ਇਹ ਡਿਸਕਰੈਂਸੀ ਜਿਸਾ ਉਹਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ ਰੋ ਤੁਹਾਨੂੰ ਸਵਾਲ ਦਾ ਜਵਾਬ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤਾਂ ਕਿ ਲਈ ਗੋੜੀ ਚਲਾਈ ਸੀ ਉਹਦੇ ਤੋਂ ਮਰਨ ਲੱਗੀ ਕਿ ਇਦਾਂ ਦੀ ਗੱਲ ਆਈ ਸਾਹਮਣੇ ਤੇ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਉਹਦੇ ਵਿੱਚ ਜਿਹੜੇ ਵਾਰਦਾਤ ਹੁੰਦੇ ਇਹ ਤੇ ਅੰਮਲ ਨਾਲ ਸਾਡੇ ਪੀਸੀਆਰ ਵੀ ਹੈ ਟੀਮਾਂ ਵੀ ਬਾਹਰ ਨਿਕਲ ਗਈਆਂ ਗੋੜੀ ਚੱਲਣ ਤੋਂ ਪਹਿਲਾਂ ਦੀ ਗੱਲ ਹੈ ਜੀ ਕੋਈ ਨਹੀਂ ਇਤਾਂ ਦੇ ਅਸੇ ਵੀ ਤਾਂ ਨਹੀਂ